ਬਹੁਤ ਕਰਦਾ।
ਦੇਖੋ, ਮੈਂ ਇਸ ਵੇਲੇ ਜਗਰਾਉਂ ਚ ਅਸੀਂ, ਮੈਂ ਤੇ ਪ੍ਰਧਾਨ ਜੀ ਸਾਡੇ ਕਰਨਲ ਸਾਹਿਬ, ਅਸੀਂ ਕੈਂਪੇਨ ਕਰ ਰਹੇ ਆ ਤੇ ਬੜਾ ਹੀ ਇੱਕ ਮਜ਼ਾਕੀਆ ਗੱਲ ਜਿਹੜੀ ਅੱਜ ਕਾਂਗਰਸ ਪਾਰਟੀ ਦੇ ਜਿਹੜਾ ਵਿਜ਼ਨ ਡਾਕੂਮੈਂਟ ਕਰ ਰਹੇ ਸੀ ਕਾਂਗਰਸ ਪਾਰਟੀ ਦੇ ਕੈਂਡੀਡੇਟ ਵੜਿੰਗ, ਉਹ ਵੂਮਨ ਇੰਪਾਵਰਮੈਂਟ ਦੀ ਗੱਲ ਕਰ ਰਹੇ ਸੀ, ਨਾਰੀ ਸ਼ਕਤੀ ਦੀ ਗੱਲ ਕਰ ਰਹੇ ਸੀ। ਉੱਥੇ ਉਹ ਨਾਰੀ ਸ਼ਕਤੀ ਦੀ ਗੱਲ ਕਰ ਰਹੇ ਸੀ, ਵੂਮਨ ਇੰਪਾਵਰਮੈਂਟ ਦੀ ਗੱਲ ਕਰ ਰਹੇ ਸੀ ਉੱਥੇ ਬੈਠ ਕੇ ਸਟੇਜ ਤੇ। ਮੈਂ ਸਾਰੇ ਹੀ ਸਤਿਕਾਰਯੋਗ ਮੀਡੀਆ ਨੂੰ ਕਹਿਣਾ ਚਾਹੁੰਦਾ ਤੇ ਸਾਰੇ ਹੀ ਕਾਂਗਰਸ ਦੇ, ਖਾਸ ਤੌਰ ਤੇ ਕਾਂਗਰਸ ਦੇ ਵਰਕਰਾਂ ਨੂੰ ਕਹਿਣਾ ਚਾਹੁੰਦਾ ਬਈ ਜਿਹੜੇ ਨਾਲ ਬੈਠੇ ਨੇ, ਜਿਹੜੇ ਜਿਨ੍ਹਾਂ ਤੇ ਪੱਚੀ ਕੇਸ ਜਿਹੜੇ ਉਹ ਚੱਲ ਰਹੇ ਨੇ, ਤੁਸੀਂ ਸੋਚੋ ਤਾਂ ਸਹੀ, ਅੱਜ ਹਰ ਮੋੜ ਤੇ ਜਿਹੜੀ ਉਹ ਨਾਰੀ ਸ਼ਕਤੀ ਆ, ਉਹ ਹਰ ਮੋੜ ਤੇ, ਚੌਂਕ ਤੇ ਉਹ ਵੜਿੰਗ ਸਾਹਿਬ ਨੂੰ ਲੱਭ ਰਹੀ ਆ ਤੇ ਵੜਿੰਗ ਸਾਹਿਬ ਦੇ ਧਰਮ ਪਤਨੀ ਜਿਹੜੇ ਅੰਮ੍ਰਿਤਾ ਵੜਿੰਗ ਨੇ, ਉਹਨਾਂ ਨੂੰ ਉਹ ਲੱਭ ਰਹੀ ਆ ਤੇ ਪੁਲਿਸ ਉਹਨਾਂ ਨੂੰ ਚੱਕ ਚੱਕ ਲੈ ਕੇ ਜਾਂਦੀ ਆ। ਇਸ ਤਰੀਕੇ ਨਾਲ ਤੁਸੀਂ ਨਾਰੀ ਸ਼ਕਤੀ ਦਾ ਅਪਮਾਨ ਕਰ ਰਹੇ ਹੋ। ਜਿਹੜੇ ਹਾਈ ਕੋਰਟ, ਸੁਪਰੀਮ ਕੋਰਟ ਤੋਂ ਜਿਨ੍ਹਾਂ ਦੀਆਂ ਬੇਲਾਂ ਹੋਈਆਂ ਹੋਈਆਂ, ਜਿਹੜੇ ਸਿਰਫ ਬੇਲ ਤੇ ਬਾਹਰ ਨੇ, ਤੇ ਤੁਸੀਂ ਕਿਹੜੇ ਮੂੰਹ ਨਾਲ ਵੜਿੰਗ ਸਾਹਿਬ, ਤੁਹਾਨੂੰ ਮਾੜੀ ਮੋਟੀ ਵੀ ਇਸ ਗੱਲ ਨਾਲ ਸ਼ਰਮ ਨਾ ਆਈ ਵੀ ਤੁਸੀਂ ਬੈਂਸ ਬ੍ਰਦਰਸ ਨੂੰ ਤੁਸੀਂ ਪਹਿਲਾਂ ਜੁਆਇਨ ਕਰਾਇਆ, ਅੱਜ ਬਾਕੀ ਝੂਠ ਬੋਲਣਾ ਸੀ ਬੋਲਦੇ, ਪਰ ਆ ਵਿਵਨ ਵੂਮਨ ਇੰਪਾਵਰਮੈਂਟ ਦੀ, ਨਾਰੀ ਸ਼ਕਤੀ ਨੂੰ ਤੁਸੀਂ ਤਾਕਤ ਦੇਣ ਦੀ ਗੱਲ ਕਰ ਰਹੇ ਸੀ, ਉਹਨਾਂ ਨੂੰ ਬਚਾਉਣ ਦੀ ਗੱਲ ਕਰ ਰਹੇ ਸੀ, ਬੜੀਆਂ ਬੜੀਆਂ ਗੱਲਾਂ ਕਰ ਰਹੇ ਸੀ। ਤੁਹਾਡੇ ਮਾੜਾ ਵੀ ਸੱਚ ਤੁਹਾਨੂੰ ਇਹ ਤੁਹਾਡੇ ਮਨ 'ਚ, ਜ਼ਿਹਨ 'ਚ ਨਹੀਂ ਆਇਆ ਵੀ ਜਿਹੜਾ ਬਲਾਤਕਾਰੀ, ਇੱਕ ਇੱਕ ਵਾਰ ਨਹੀਂ ਬਲਾਤਕਾਰ ਕੀਤਾ ਉਹਨਾਂ ਨਾਲ, ਅਗੇਨ ਐਂਡ ਅਗੇਨ, ਬਾਰੀ ਬਾਰੀ, ਤੇ ਉਹ ਜੇ ਤੁਹਾਡੇ ਕੋਲ ਤੁਸੀਂ ਕਹਿੰਦੇ ਹੋ ਤੁਸੀਂ ਨਾਰੀ ਸ਼ਕਤੀ ਦੇ ਨਾਲ ਹੋ, ਨਾਰੀ ਸ਼ਕਤੀ ਨੂੰ ਤਾਕਤ ਦੇਣੀ ਆ, ਤੇ ਜਿਹੜੀਆਂ ਉਹ ਔਰਤਾਂ ਵਿਚਾਰੀਆਂ ਭੈਣਾਂ ਸਾਡੀਆਂ ਫਿਰਦੀਆਂ, ਉਹਨਾਂ ਦਾ ਪੁੱਛ ਲਓ, ਉਹਨਾਂ ਦਾ ਹੱਕ ਆ ਜਿਹੜਾ ਸਭ ਤੋਂ ਪਹਿਲਾਂ ਉਹ ਤਾਂ ਦਵਾਓ। ਜਿਹੜੇ ਤੁਸੀਂ ਜੁਆਇਨ ਕਰਾਏ ਆਪਣੀ ਪਾਰਟੀ 'ਚ, ਉਹ ਵੀ ਰਾਹੁਲ ਗਾਂਧੀ ਨੇ। ਰਾਹੁਲ ਗਾਂਧੀ ਦੀ ਮੈਨੂੰ ਸਮਝ ਨਹੀਂ ਆਉਂਦੀ, ਜਾਂ ਤਾਂ ਤੁਸੀਂ ਦੱਸਿਆ ਨਹੀਂ ਉਹਨਾਂ ਨੂੰ, ਜਾਂ ਫਿਰ ਉਹ ਵੀ ਇਹ ਜੀ ਸੋਚ ਰੱਖ ਰਹੇ ਆ। ਅੱਜ ਬਹੁਤ ਅਫਸੋਸ ਹੋਇਆ, ਬਹੁਤ।